ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜੀਓਗ੍ਰਾਫੀ ਦਾ ਜਿਹੜਾ ਟੌਪਿਕ ਰਹਿੰਦਾ ਸੀਗਾ, ਉਹ ਕਰਨ ਲੱਗੇ ਹਾਂ ਕੰਪਲੀਟ। ਇੱਕ ਵਾਰ ਮੈਂ ਸੈਸ਼ਨ ਨੂੰ ਸ਼ੇਅਰ ਕਰਾਂਵਾਂ, ਉਹਦੇ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ ਹਾਂ। ਹੋਪ ਸੋ ਹੁਣ ਸਹੀ ਹੋਏਗਾ। ਆਪਾਂ ਸੋਲਾਂ ਤੱਕ ਕਰ ਲਏ ਸੀਗੇ ਕੱਲ, ਤੇ ਆਪਣੀ ਜਿਹੜੀ ਕਲਾਸ ਹੈਗੀ ਆ ਉਹ by mistake, I don't know why, ਕਿ ਮਤਲਬ ਨੈਟ ਇਸ਼ੂ ਰਿਹਾ, ਉਹਦੇ ਕਰਕੇ ਖਤਮ ਹੋ ਗਈ ਸੀਗੀ। ਤੇ ਜਿਹੜਾ ਫਿਰ ਰਹਿੰਦੇ ਸੀਗੇ ਕੁਐਸਚਨ ਸੱਠ ਦਾ ਸੋਲਾਂ ਤੱਕ ਕੱਲ ਹੋ ਗਏ ਸੀਗੇ, ਉਹਦੇ ਤੋਂ ਬਾਅਦ ਅੱਜ ਆਪਣਾ ਸੱਤਰ ਤੋਂ ਮੈਂ ਦੁਬਾਰਾ ਤੋਂ ਸ਼ੁਰੂ ਕਰਨ ਲੱਗੀ ਆ। ਕਰਦੇ ਹਾਂ ਫਿਰ ਅੱਜ ਆਪਣੀ ਕਲਾਸ। ਇਹ ਜਿਹੜੀ ਕਲਾਸ ਹੈਗੀ ਆ, ਇਹ ਮੇਰਾ ਹੁਣ ਫੋਕਸ ਹੈਗਾ ਸੀ ਟੈਟ ਤੇ, ਸੀ ਟੈਟ ਤੇ ਜਾਂ ਫਿਰ ਪੰਜਾਬ ਦੇ ਹੋਰ ਜਿਹੜੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਉਹਨਾਂ ਦੇ ਲਈ ਹੈ, ਜਿੱਥੇ ਜਿੱਥੇ ਕੀ ਹੈ ਜੀਓਗ੍ਰਾਫੀ ਆਉਂਦੀ ਹੈ। ਤੇ ਜੇ ਆਪਾਂ ਸੀ ਟੈਟ ਦੀ ਗੱਲ ਕਰੀਏ ਤਾਂ ਸੀ ਟੈਟ ਦਾ ਫੇ ਫੇਵਰੇਟ ਟੌਪਿਕ ਹੈਗਾ ਜਿਹੜਾ ਉਹ ਹਿਮਾਲਿਆ ਹੈਗਾ। ਹਿਮਾਲਿਆ ਤੋਂ ਬਾਅਦ ਫਿਰ ਉਹਦੇ ਤੋਂ ਬਾਅਦ ਨੀਚੇ ਹੁਣ ਆਪਣਾ ਕੀ ਹੈ, ਦੱਕਣ ਦਾ ਪਠਾਰ, ਆਪਾਂ ਉਹ ਕਰਨ ਜਾ ਰਹੇ ਹਾਂ। ਚਲੋ ਫਿਰ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਸ਼ੁਰੂ। Which of the following mountain range is a block mountain? ਜਿਹੜੇ ਹੇਠ ਲਿਖਿਆਂ ਵਿੱਚੋਂ ਪਰਬਤ ਸ਼੍ਰੇਣੀਆਂ ਵਿੱਚੋਂ ਕਿਹੜੀ ਇੱਕ ਕੀ ਹੈ ਬਲਾਕ ਪਰਬਤ ਹੈ, ਜਿਹੜੀ ਕਿੱਥੇ ਟੁੱਟੀ ਹੋਈ ਨਹੀਂ ਹੈਗੀ ਆ, ਇੱਕ ਇੱਕ ਨਾਲ ਕੀ ਹੈ ਜੁੜੀ ਹੋਈ ਹੈ, ਬਲਾਕ ਆ, ਤਾਂ ਉਹ ਕਿਹੜੀ ਹੈਗੀ ਹੈ? ਹਿਮਾਲਿਆ, ਅਰਾਵਲੀ, ਸਤਪੁੜਾ ਜਾਂ ਫਿਰ ਨੀਲਗਿਰੀ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਜਿਹੜੀ ਪਰਬਤ ਸ਼੍ਰੇਣੀ ਬਲਾਕ ਪਰਬਤ ਹੈ, ਤਾਂ ਬਲਾਕ ਪਰਬਤ ਕਿਹੜੀ ਹੈ ਆਪਣੀ? ਸਤਪੁੜਾ। ਤਾਂ ਰਾਈਟ ਆਨਸਰ ਕੀ ਹੋਏਗਾ? ਸੀ। ਸੀ ਕੀ ਹੈ ਆਪਣਾ ਰਾਈਟ ਆਨਸਰ ਹੈ। ਸਤਪੁੜਾ ਇੱਕ ਬਲਾਕ ਪਰਬਤ ਹੈ ਜੋ ਕਿ ਫੋਲਟਿੰਗ ਕਾਰਨ ਬਣਿਆ ਹੈ, ਫੋਲਡਿੰਗ, ਤੇ ਜਿਹਦੇ ਦੋਵਾਂ ਪਾਸੇ ਕੀ ਹੈ ਰਿਫਟ ਘਾਟੀਆਂ, ਨਰਮਦਾ ਅਤੇ ਤਾਪਤੀ ਨਦੀ ਵੀ ਹੈਗੀ ਹੈ। ਰਿਫਟ ਘਾਟੀਆਂ ਦੇ ਵਿਚਕਾਰ ਦੀ ਜਿਹੜੀ ਨਦੀ ਜਾਂਦੀ ਹੈ ਉਹ ਕਿਹੜੀ ਹੈ? ਨਰਮਦਾ ਅਤੇ ਤਾਪ ਤਾਪਤੀ ਨਦੀ। ਤੇ ਸਤਪੁੜਾ ਹੈ ਇੱਕ ਬਲਾਕ ਤੋਂ ਬਣਿਆ ਹੈ ਜੋ ਕਿ ਫੋਲਡਿੰਗ, ਮਤਲਬ ਜਿਵੇਂ ਕਿ ਮਿੱਟੀ ਰੇਤ ਘੱਟਾ ਇਕੱਠਾ ਹੋ ਕੇ ਫੋਲਡ ਹੋਈ ਜਾਂਦਾ ਨਾ, ਤਾਂ ਉਸੇ ਤਰ੍ਹਾਂ ਕੀ ਹੈ ਇੱਕ ਫੋਲਡਿੰਗ ਹੈ, ਤਾਂ ਇਹ ਫੋਲਡਿੰਗ ਤੋਂ ਬਣੀ ਹੋਈ ਹੈ। ਨੈਕਸਟ ਆਪਣੀ Which river drains the Chota Nagpur Plateau? ਮਤਲਬ ਕਿਹੜੀ ਨਦੀ ਛੋਟਾ ਨਾਗਪੁਰ ਪਠਾਰ ਵਿੱਚੋਂ ਵਗਦੀ ਹੈ? ਦਮੋਦਰ, ਕੋਸੀ, ਚੰਬਲ ਜਾਂ ਫਿਰ ਲੂਣੀ? ਕੀ ਹੈ ਦੱਸੋ ਇਸ ਦਾ right answer? Very good afternoon ਜੀ। ਜਿਹੜੀ ਨਦੀ ਛੋਟਾ ਨਾਗਪੁਰ ਵਿੱਚੋਂ ਵਹਿੰਦੀ ਹੈ ਤਾਂ ਉਹ ਕਿਹੜੀ ਹੈਗੀ ਆ? ਉਹ ਆਪਣੀ ਹੈਗੀ ਆ ਦਮੋਦਰ। ਤਾਂ ਰਾਈਟ ਆਨਸਰ ਕੀ ਹੋਏਗਾ? ਦਮੋਦਰ ਨਦੀ। ਇਹ ਛੋਟੇ ਨਾਗਪੁਰ ਤੋਂ ਵਹਿੰਦੀ ਹੈ। ਛੋਟਾ ਦਮੋਦਰ ਹੈਗੀ ਹੈ ਜਿਹੜੀ, ਉਹ ਨਦੀ ਛੋਟਾ ਨਾਗਪੁਰ ਪਠਾਰ ਦੀ ਇੱਕ ਰਿਫਟ ਘਾਟੀ ਵਿੱਚੋਂ ਵਗਦੀ ਹੈ ਤੇ ਇਹ ਖੇਤਰ ਕੋਲੋਂ ਕੋਲੇ ਦੇ ਜਿਹੜੇ ਭੰਡਾਰ ਹੈਗੇ ਆ, ਉਹਨਾਂ ਦੇ ਲਈ ਮਸ਼ਹੂਰ ਹੈਗੀ ਆ। ਇੱਥੇ ਕੀ ਹੈ, ਛੋਟਾ ਨਾਗਪੁਰ ਹੈਗਾ ਉਹ ਕਿਹਦੇ ਲਈ ਫੇਮਸ ਹੈ? ਛੋਟਾ ਨਾਗਪੁਰ ਜਿਹੜਾ ਹੈਗਾ ਕੋਲੇ ਦੇ ਭੰਡਾਰ ਦੇ ਲਈ, ਖਣਿਜ ਦੇ ਲਈ, ਇਹਦੇ ਲਈ ਫੇਮਸ ਹੈਗੀ ਹੈ। ਨੈਕਸਟ ਕੀ ਹੈ ਆਪਣਾ? What is the shape of the peninsular plateau? ਮਤਲਬ ਜਿਹੜਾ ਪ੍ਰਾਇਦੀਪੀ ਪਠਾਰ ਹੈ ਉਹਦੀ ਸ਼ਕਲ ਕਿਸ ਤਰ੍ਹਾਂ ਦੀ ਹੈ? ਇਹ ਤਾਂ ਮੈਂ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ ਹੋਇਆ ਹੈਗਾ ਤੁਹਾਨੂੰ ਕਿ ਇਹ ਇਹਦੀ ਜਿਹੜੀ ਸ਼ੇਪ ਹੈਗੀ ਆ ਉਹ ਕਿਸ ਤਰ੍ਹਾਂ ਦੀ ਹੈਗੀ ਆ। ਸਕੁਏਅਰ, ਟਰਾਇੰਗਲ, ਸਰਕਲ ਜਾਂ ਫਿਰ ਆਪਣੀ ਕੀ ਹੈ ਰੈਕਟੈਂਗਲ। ਵਰਗਾਕਾਰ ਹੈਗੀ ਹੈ, ਤਿਕੋਣੀ ਹੈਗੀ ਹੈ, ਗੋਲਕਾਰ ਹੈਗੀ ਹੈ ਜਾਂ ਫਿਰ ਆਇਤਾਕਾਰ ਹੈਗੀ ਹੈ। ਤਾਂ ਇਹਦੀ ਜਿਹੜੀ ਆਪਣੀ ਸ਼ੇਪ ਹੈਗੀ ਹੈ, ਇਹ ਕੀ ਹੈ? ਇੱਕ ਤ੍ਰਿਕੋਣ ਵਰਗੀ ਹੈਗੀ ਹੈ, ਟਰਾਇੰਗੂਲਰ ਵਰਗੀ ਹੈਗੀ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ। ਪਠਾਰ ਦੇ ਵਿੱਚ ਕੀ ਹੈ? ਤਿਕੋਣੀ ਮੇਜ਼ ਵਰਗੀ ਭੂਮੀ ਹੈ ਜਿਸ ਦਾ ਚੌੜਾ ਆਧਾਰ ਉੱਤਰ ਵੱਲ ਹੈ ਤੇ ਜੇ ਇਹਦਾ ਸਿਖਰ ਕੀ ਹੈ? ਕੰਨਿਆ ਕੁਮਾਰੀ ਵੱਲ ਹੈ। ਇਹਦਾ ਸਿਖਰ ਕਿਹਦੇ ਵੱਲ ਹੈਗਾ? ਕੰਨਿਆ ਕੁਮਾਰੀ ਵੱਲ। ਤੇ ਜਿਹੜੇ ਇਹਦੇ ਮਤਲਬ ਬਾਕੀ ਜਿਹੜੀ ਚੌੜਾਈ ਹੈਗੀ ਆ ਉਹ ਕਿਹਦੇ ਵੱਲ ਹੈਗੀ ਆ? ਉੱਤਰ ਵੱਲ ਹੈਗੀ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ। ਪਲੀਜ਼ ਸੈਸ਼ਨ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Which of these is the highest peak of the Eastern Ghat? ਇਹਨਾਂ ਵਿੱਚੋਂ ਕਿਹੜੀ ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਹੈਗੀ ਹੈ? ਪੂਰਬੀ ਘਾਟ, ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ ਹੈ? ਅਨਾਮੁਦੀ, ਜਿੰਦਾਗੜਾ, ਮਹਿੰਦਰਗਿਰੀ ਜਾਂ ਫਿਰ ਡੋਡਾ ਬੇਟਾ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਹੁਣ ਆਪਾਂ ਪੂਰਬੀ ਘਾਟ ਦੀ ਦੱਸਿਆ, ਈਸਟਰਨ ਘਾਟ ਦੀ। ਕੱਲ੍ਹ ਆਪਾਂ ਜਿਹੜਾ ਕੀਤਾ ਸੀ ਉਹ ਵੈਸਟਰਨ ਘਾਟ ਕੀਤਾ ਸੀਗਾ, ਜੋ ਕਿ ਗੁਜਰਾਤ ਵਾਲੀ ਸਾਈਡ ਹੈਗਾ। ਤੇ ਹੁਣ ਆਪਾਂ ਕਿੰਦੀ ਗੱਲ ਕਰ ਰਹੇ ਹਾਂ? ਵੈਸਟਰਨ ਘਾਟ ਦੀ, ਸੌਰੀ, ਈਸਟਰਨ ਘਾਟ ਦੀ। ਤਾਂ ਇਹਦਾ ਜਿਹੜੀ ਉਚਾਈ ਹੈਗੀ ਆ, ਉਹ ਕਿੱਥੇ ਹੈਗੀ ਆ? ਆਂਧਰਾ ਪ੍ਰਦੇਸ਼ ਦੇ ਵਿੱਚ ਹੈਗੀ ਆ, ਆਂਧਰਾ ਪ੍ਰਦੇਸ਼ 'ਚ। ਜਿੰਦਾਗੜਾ ਚੋਟੀ ਜੋ ਜੋ ਕਿ ਸੋਲਾਂ ਸੌ ਨੱਬੇ ਮੀਟਰ ਹੈਗੀ ਹੈ। ਇਹ ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਵਿੱਚੋਂ ਮੰਨੀ ਜਾਂਦੀ ਹੈਗੀ ਹੈ। ਇਹਦੀ ਉਚਾਈ ਦੀ ਗੱਲ ਕਰੀਏ ਤਾਂ ਉਚਾਈ ਪੁੱਛੀ ਜਾਂਦੀ ਹੈਗੀ ਹੈ, ਉਚਾਈ ਕਿੰਨੀ ਹੈਗੀ ਹੈ? ਸੋਲਾਂ ਸੌ ਨੱਬੇ ਮੀਟਰ। ਤੇ ਜੇ ਇਹ ਪੁੱਛਿਆ ਜਾਵੇ ਕਿ ਕਿਹੜੇ ਮਤਲਬ ਡਿਸਟ੍ਰਿਕਟ 'ਚ ਪੈਂਦੀ ਹੈ, ਸੌਰੀ, ਕਿਹੜੇ 'ਚ ਪੈਂਦੀ ਹੈ, ਤਾਂ ਕੀ ਹੋਏਗਾ? ਜਿਗਾਂਦਰਾ ਪੀਕ ਆਂਧਰਾ ਪ੍ਰਦੇਸ਼ ਦੇ ਵਿੱਚ ਹੈ। ਨੈਕਸਟ ਜਿਹੜਾ ਆਪਣਾ ਹੈਗਾ, ਉਹ ਕੀ ਹੈ? The Meghalaya Plateau is separate from the main peninsular block by, ਮਤਲਬ ਜਿਹੜਾ ਮੇਘਾਲਿਆ ਪਠਾਰ ਹੈਗਾ, ਉਹ ਮੁੱਖ ਪ੍ਰਾਇਦੀਪੀ ਬਲਾਕ ਤੋਂ ਕਿਸ ਦੁਆਰਾ ਵੱਖ ਕੀਤਾ ਗਿਆ ਹੈ? ਮਤਲਬ ਇਹ ਕੀ ਹੈ? ਵੱਖ ਹੋਇਆ ਹੈ। ਤਾਂ ਇਹ ਕਿੰਦੇ ਤੋਂ ਵੱਖ ਹੋਇਆ ਹੈ? ਮਾਲਦਾ ਫਾਲਟ ਤੋਂ, ਨਰਮਦਾ ਨਦੀ ਤੋਂ, ਵਿੰਧਿਆ ਸ਼੍ਰੇਣੀ ਤੋਂ ਜਾਂ ਪੱਛਮੀ ਘਾਟ ਤੋਂ? ਕਿਸ ਤੋਂ ਅਲੱਗ ਹੋਇਆ ਹੈ? ਦੱਸੋ, ਇਸ ਦਾ ਰਾਈਟ ਆਨਸਰ ਕੀ ਹੋਏਗਾ? ਕੱਲ ਵੀ ਆਪਾਂ ਇਹ ਕੁਐਸਚਨ ਕੀਤਾ ਸੀਗਾ। ਪ੍ਰਾਇਦੀਪ ਬਲਾਕ ਹੈ, ਉਹ ਮੇਘਾਲਿਆ ਪਠਾਰ ਮੁੱਖ ਤੌਰ ਤੋਂ ਕਿਸ ਤੋਂ ਵੱਖ ਹੁੰਦਾ ਹੈ? ਤਾਂ ਇਹ ਆਪਣਾ ਮਾਲਦਾ ਫਾਲਟ ਤੋਂ ਅਲੱਗ ਹੁੰਦਾ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਇਆ? ਮਾਲਦਾ ਫਾਲਟ ਤੋਂ। ਮਾਲਦਾ ਫਾਲਟ ਮਤਲਬ ਗੈਪ ਹੈਗਾ ਜਿਹੜਾ, ਉਹ ਰਾਜਮਹਿਲ ਗਾਰੋ ਗੈਪ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈਗਾ ਤੇ ਇਹ ਇੱਕ ਬਹੁਤ ਵੱਡਾ ਭੂ ਵਿਗਿਆਨਿਕ ਫਾਲਟ ਹੈਗਾ। ਇਸ ਨੂੰ ਛੋਟਾ ਨਾਗਪੁਰ ਪਠਾਰ ਤੋਂ ਵੱਖ ਕਰਦਾ ਹੈ। ਮਤਲਬ ਕਿੰਦੇ ਤੋਂ ਵੱਖ ਕਰਦਾ ਹੈ? ਮਾਲਦਾ ਗੈਪ ਹੈਗਾ ਜਿਹੜਾ, ਉਹ ਛੋਟਾ ਨਾਗਪੁਰ ਪਠਾਰ ਤੋਂ ਵੱਖ ਕਰਦਾ ਹੈਗਾ। ਤੇ ਇਸ ਨੂੰ ਹੋਰ ਕਿਹੜੇ ਨਾਮ ਤੋਂ ਜਾਣਿਆ ਜਾਂਦਾ ਹੈ ਮਾਲਦਾ ਗੈਪ ਨੂੰ? ਇਹਨੂੰ ਰਾਜਮਹਿਲ ਗਾਰੋ ਗੈਪ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈਗਾ। ਨੈਕਸਟ ਆਪਣਾ ਹੈਗਾ, ਤੁਸੀਂ ਅੱਜ ਆਨਸਰ ਕਿਉਂ ਨਹੀਂ, ਪਹਿਲੇ ਇਹ ਦੱਸੋ। ਆਨਲਾਈਨ ਹੋ ਫਿਰ ਵੀ ਆਨਸਰ ਨਹੀਂ ਆ ਰਹੇ। ਨੈਕਸਟ ਹੈਗਾ ਬਾਈ, which hill station is located on the Nilgiri hill? Nilgiri ਦੀਆਂ ਪਹਾੜੀਆਂ ਤੇ ਕਿਹੜਾ ਹਿਲ ਸਟੇਸ਼ਨ ਸਥਿਤ ਹੈ? ਇਹ ਜਿਹੜਾ ਸਟੇਸ਼ਨ ਹੈਗਾ, ਇਹ ਆਪਣੇ ਜਿਹੜੇ ਫੋਰਨਰ ਆਉਂਦੇ ਨੇ ਟੂਰਿਸਟ, ਤਾਂ ਉਹਨਾਂ ਦੇ ਲਈ ਬਹੁਤ ਫੇਮਸ ਹੈਗਾ। ਤਾਂ ਇੱਥੇ ਮਤਲਬ ਕਿਹੜਾ ਹਿਲ ਸਟੇਸ਼ਨ ਹੈ ਜਿਹੜਾ ਕਿ ਵੇਖਣ ਦੇ ਲਈ ਆਉਂਦੇ ਨੇ? ਸਤਿ ਸ਼੍ਰੀ ਅਕਾਲ ਜੀ। ਤਾਂ ਸ਼ਿਮਲਾ ਹੈਗਾ, ਮੁਨਾਰ ਹੈਗਾ ਜਾਂ ਫਿਰ ਓਟੀ ਉਦਮਮੰਡਲਮ ਹੈਗਾ। ਮੈਂ ਵਧੀਆ ਜੀ, ਤੁਸੀਂ ਦੱਸੋ? ਤਾਂ ਡੀ ਆਪਸ਼ਨ ਹੈਗਾ ਮਾਊਂਟ ਆਬੂ।
ਤਾਂ ਜਿਹੜਾ ਨੀਲਗਿਰੀ ਦੀਆਂ ਪਹਾੜੀਆਂ ਤੇ ਹਿਲ ਸਟੇਸ਼ਨ ਹੈ, ਜਿੱਥੇ ਸਭ ਤੋਂ ਵੱਧ ਆਪਣੇ ਕੀ ਹੈ, ਟੂਰਿਸਟ ਆਉਂਦੇ ਨੇ, ਤਾਂ ਉਹ ਆਪਣਾ ਕਿਹੜਾ ਹੋਏਗਾ? ਊਟੀ ਉਦਮ ਮੰਡਲਮ। Very good. Ma'am, ਇਸ ਕਲਾਸ ਦਾ ਫਿਕਸਡ? ਹਾਂਜੀ, ਇਹ ਕਲਾਸ ਡੇਲੀ ਤਿੰਨ ਵਜੇ ਹੀ ਹੁੰਦੀ ਹੈ। ਤਿੰਨ ਵਜੇ ਕਲਾਸ ਹੁੰਦੀ ਹੈ ਤੇ ਅਸੀਂ ਉਹਦੇ ਵਿੱਚ ਸ਼ੇਅਰ ਵੀ ਕਰਦੇ ਹੈਗੇ ਹਾਂ। ਜਿਹੜੀ ਊਟੀ ਤਮਿਲਨਾਡੂ ਦਾ ਇੱਕ ਬਹੁਤ ਮਸ਼ਹੂਰ ਹਿਲ ਸਟੇਸ਼ਨ ਹੈਗਾ। ਇਹ ਕਿਹਦੇ ਵਿੱਚ ਸਥਿਤ ਹੈ? ਤਮਿਲਨਾਡੂ ਦੇ ਵਿੱਚ ਸਥਿਤ ਹੈ, ਜੋ ਕਿ ਨੀਲਗਿਰੀ ਪਰਬਤ ਲੜੀ ਦੇ ਵਿੱਚ ਸਥਿਤ ਹੈਗੀ ਹੈ। ਮਤਲਬ ਨੀਲਗਿਰੀ ਪਰਬਤ ਦੀ ਲੜੀ ਹੈਗੀ, ਇੱਕ ਪਰਬਤ ਦੀ ਲੜੀ ਦੇ ਉੱਤੇ ਕੀ ਹੈ, ਇੱਕ ਹਿਲ ਸਟੇਸ਼ਨ ਬਣਿਆ ਹੋਇਆ ਹੈ। ਹਾਂਜੀ, ਇਹ ਜਿਹੜਾ ਆਪਣਾ ਜੇ ਪੁੱਛ ਲਿਆ ਜਾਵੇ ਕਿ ਜਿਹੜਾ ਇਹ ਨੀਲਗਿਰੀ ਪਰਬਤ ਲੜੀ ਹੈਗੀ ਹੈ, ਇਹ ਕਿਹੜੇ ਏਰੀਆ ਦੇ ਵਿੱਚ ਸਥਿਤ ਹੈ, ਤਾਂ ਆਪਾਂ ਕੀ ਕਵਾਂਗੇ? ਇਹ ਤਮਿਲਨਾਡੂ ਦੇ ਵਿੱਚ ਸਥਿਤ ਹੈ। ਆਪਾਂ ਨੂੰ ਪੁੱਛਿਆ ਜਾਵੇ ਕਿ ਇਹ ਤਮਿਲਨਾਡੂ ਦੇ ਵਿੱਚ ਜੇ ਇੱਥੇ ਇੱਕ ਹਿਲ ਸਟੇਸ਼ਨ ਆ, ਤਾਂ ਹਿਲ ਸਟੇਸ਼ਨ ਦਾ ਨਾਮ ਪੁੱਛਿਆ ਜਾਵੇ ਤਾਂ ਕੀ ਹੋਏਗਾ? ਊਟੀ ਉਦਮ ਮੰਡਲਮ ਹੋਏਗਾ। ਨੈਕਸਟ ਹੈਗਾ ਕਿ the Deccan Trap was formed by which type of rocks? ਮਤਲਬ ਜਿਹੜਾ ਦੱਖਣ ਦਾ ਟਰੈਪ ਹੈਗਾ, ਕਿਹੜੀ ਕਿਸਮ ਦੀਆਂ ਚਟਾਨਾਂ ਨਾਲ ਬਣਿਆ? ਤਾਂ ਕਿਹੜੀਆਂ ਚਟਾਨਾਂ ਦੇ ਨਾਲ ਬਣਿਆ ਸੀ, ਦੱਸੋ? ਤਲਛਟੀ ਜਾਂ ਅਗਨੀ ਬੈਸਾਲਟਿਕ ਜਾਂ ਰੂਪਾਂਤਰਿਤ ਜਾਂ ਫਿਰ ਕੋਈ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ। ਤਾਂ ਦੱਸੋ, ਇਸ ਦਾ ਰਾਈਟ ਆਨਸਰ ਕੀ ਹੋਏਗਾ? ਜਿਹੜਾ ਦੱਖਣ ਟਰੈਪ, ਜੋ ਕਿ ਦੱਖਣ ਦੀਆਂ ਪਹਾੜੀਆਂ ਦੇ ਵਿੱਚ ਹੈਗਾ, ਤਾਂ ਇਹ ਕਿਹੜੀ ਕਿਸਮ ਦੀਆਂ ਚਟਾਨਾਂ ਦੇ ਨਾਲ ਬਣਿਆ ਸੀਗਾ? ਤਲਛਟੀ ਦੇ ਨਾਲ, ਅਗਨੀ ਬੈਸਾਲਟਿਕ ਦੇ ਨਾਲ ਜਾਂ ਫਿਰ ਰੂਪਾਂਤਰਿਤ? ਤਾਂ ਆਪਾਂ ਦੇਖਦੇ ਹਾਂ ਕਿ ਇਹ ਕਿੰਦੇ ਨਾਲ ਬਣਿਆ ਸੀ। ਇਹ ਜਵਾਲਾਮੁਖੀ ਦੇ ਫਟਣ ਦੇ ਨਾਲ ਬਣਿਆ ਸੀ। ਇਸ ਦੇ ਲਾਵੇ ਦੀਆਂ ਜਿਹੜੀਆਂ ਤਹੀਆਂ ਹਨ, ਉਹ ਫੈਲ ਗਈਆਂ ਸੀ ਤੇ ਜਦੋਂ ਇਹ ਫੈਲਿਆ ਤੇ ਉਹਦੇ ਤੋਂ ਬਾਅਦ ਕੀ ਹੈ, ਇਹ ਬਸਾਲਟਿਕ ਅਗਨੀ ਚਟਾਨਾਂ ਦੇ ਨਾਲ ਬਣ ਗਿਆ। ਇਹ ਮਤਲਬ ਜਦੋਂ ਜਵਾਲਾਮੁਖੀ ਫਟੀ, ਜਵਾਲਾਮੁਖੀ ਫਟਣ ਦੇ ਨਾਲ ਜਿਹੜਾ ਆਪਣਾ ਲਾਵਾ ਨਿਕਲਦਾ ਹੈ, ਤਾਂ ਉਹ ਲਾਵੇ ਦੀ ਲਾਵਾ ਕੀ ਹੈ, ਚਾਰੋਂ ਪਾਸੇ ਫੈਲ ਗਿਆ ਤੇ ਜਦੋਂ ਚਾਰੇ ਚਾਰੇ ਪਾਸੇ ਫੈਲਣ ਦੇ ਨਾਲ ਕੀ ਹੋਇਆ ਕਿ ਉਥੇ ਇੱਕ ਚਟਾਨਾਂ ਬਣ ਗਈਆਂ ਤੇ ਉਹ ਜਿਹੜੀਆਂ ਚਟਾਨਾਂ, ਜਦੋਂ ਲਾਵਾ ਠੰਡਾ ਹੋ ਗਿਆ ਤਾਂ ਉੱਥੇ ਹੀ ਜੰਮ ਗਿਆ ਤੇ ਉਹ ਠੰਡੇ ਹੋਣ ਕਰਕੇ ਉੱਥੇ ਕੀ ਹੈ, ਚਟਾਨਾਂ ਬਣਨ ਨਾਲ ਤੇ ਉਹਨੂੰ ਕਿਸ ਨਾਮ ਨਾਲ ਜਾਣਿਆ ਗਿਆ? ਬਸਾਲਟਿਕ ਅਗਨੀ ਚਟਾਨਾਂ। ਹੋਪ ਸੋ ਤੁਹਾਨੂੰ ਸਮਝ ਆ ਗਿਆ ਹੋਣਾ। ਨੈਕਸਟ ਆਪਣਾ ਹੈਗਾ, ਚੌਵੀ ਹੈਗਾ, Which pass connect Mumbai to Nashik? ਕਿਹੜਾ ਦਰਰਾ ਹੈਗਾ? ਦਰਰਾ ਕਿਹਨੂੰ ਬੋਲਦੇ ਹੈਗੇ ਆ? ਰਾਸਤਾ ਜਿਹੜਾ ਜਾਣ ਵਾਲਾ ਹੁੰਦਾ ਹੈਗਾ, ਘਾਟ ਘਾਟੀਆਂ ਦੇ ਵਿੱਚੋਂ ਜਿਹੜਾ ਜਾਣ ਵਾਲਾ ਦਰਰਾ ਹੁੰਦਾ ਨਾ, ਉਹਨੂੰ ਬੋਲਦੇ ਨੇ ਰਾਸਤਾ, ਪਾਸ, ਪਾਸ ਜਿਹਨੂੰ ਬੋਲਦੇ ਨੇ, ਦਰਰਾ ਹੁੰਦਾ ਹੈਗਾ। ਕਿਹੜਾ ਦਰਰਾ ਮੁੰਬਈ ਨੂੰ ਨਾਸਿਕ ਨਾਲ ਜੋੜਦਾ ਹੈ? ਭੋਰ ਘਾਟ, ਥਲ ਘਾਟ, ਪਾਲ ਘਾਟ ਜਾਂ ਹਲਦੀ ਘਾਟੀ? ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਹਾਂਜੀ, ਚੌਵੀ ਦਾ ਬੀ, ਥਲ ਘਾਟ। ਥਲ ਘਾਟ ਜਿਹੜਾ ਹੈਗਾ ਉਹ ਦਰਾ ਮੁੰਬਈ ਨੂੰ ਨਾਸਿਕ ਦੇ ਨਾਲ ਜੋੜਦਾ ਹੈ। ਥਲ ਘਾਟ ਹੈਗਾ ਉਹ ਇੱਕ ਪੱਛਮੀ ਘਾਟ ਦਾ ਇੱਕ ਪ੍ਰਮੁੱਖ ਦਰਾ ਹੈਗਾ। ਕੱਲ੍ਹ ਨਾ ਮੈਂ ਥਿਅਰੀ ਕਰਵਾਉਂਗੀ ਤੁਹਾਨੂੰ ਦਰਾ ਦੀ, ਤੇ ਤੁਸੀਂ ਥਿਅਰੀ ਦੇ ਵਿੱਚ ਆਇਓ, ਫਿਰ ਤੁਹਾਨੂੰ ਸਮਝ ਪੱਕਾ, ਮਤਲਬ ਮੈਂ ਇੰਨੇ ਡੀਪਲੀ ਕਰਵਾਉਂਗੀ ਨਾ ਤੁਹਾਨੂੰ ਦਰਰੇ ਕਿ ਤੁਸੀਂ ਕਦੇ ਵੀ ਜ਼ਿੰਦਗੀ 'ਚ ਭੁੱਲੋਗੇ ਨਹੀਂ। ਹੁਣ ਜਿਹੜਾ ਆਪਾਂ ਕੱਲ੍ਹ ਦੀ ਥਿਅਰੀ ਰੱਖਾਂਗੇ ਤਾਂ ਉਹ ਦਰਾ ਦੀ ਰੱਖਾਂਗੇ। ਥਲ ਘਾਟ ਪੱਛਮੀ ਘਾਟ ਦਾ ਇੱਕ ਪ੍ਰਮੁੱਖ ਦਰਰਾ ਹੈਗਾ ਜੋ ਮੁੰਬਈ ਅਤੇ ਨਾਸਿਕ ਦੇ ਵਿਚਕਾਰ ਸੜਕ ਅਤੇ ਰੇਲ ਸੰਪਰਕ ਪ੍ਰਦਾਨ ਕਰਦਾ ਹੈਗਾ। ਇਹ ਇੱਕ ਤਰ੍ਹਾਂ ਦੇ ਨਾ ਦਰਾ ਹੁੰਦਾ ਕੀ ਹੈਗਾ, ਪਹਾੜਾਂ ਦੇ ਵਿਚਲਾ ਜਿਹੜਾ ਛੋਟਾ ਜਿਹਾ ਰਸਤਾ ਹੁੰਦਾ, ਇਹਨੂੰ ਆਪਾਂ ਪੰਜਾਬੀ ਦੇ ਵਿੱਚ ਬੋਲ ਦਿੰਦੇ ਹੈਗੇ। ਜਦੋਂ ਆਪਾਂ ਨੇ ਖੇਤਾਂ ਨੂੰ ਜਾਂਦੇ ਹਾਂ ਤਾਂ ਉਦੋਂ ਕੱਚਾ ਰਸਤਾ, ਬਿਲਕੁਲ ਹੀ ਪਤਲੀ ਜਿਹੀ ਡੰਡੀ ਹੁੰਦੀ ਹੈ ਨਾ, ਤਾਂ ਡੰਡੀ ਨੂੰ ਆਪਾਂ ਪੰਜਾਬੀ ਦੇ ਅੰਦਰ ਬੋਲ ਦਿੰਦੇ ਹਾਂ ਡੰਡੀ। ਤੇ ਉਹ ਮਤਲਬ ਜਦੋਂ ਉਹ ਪਹਾੜੀਆਂ ਦੇ ਵਿਚਕਾਰ ਵਾਲਾ ਜਿਹੜਾ ਰਾਸਤਾ ਹੁੰਦਾ ਬਿਲਕੁਲ ਪਤਲਾ। ਕੰਟੈਕਟ ਨੰਬਰ, ਤੁਸੀਂ ਮੇਰੇ ਨਾਲ ਟੈਲੀਗ੍ਰਾਮ ਤੇ ਪਰਸਨਲੀ ਜੁਆਇਨ ਹੋ ਜਾਓ, ਮੈਂ ਤੁਹਾਨੂੰ ਆਪਣਾ ਮਤਲਬ ਜਿਹੜਾ ਆਪਣਾ ਬ੍ਰਾਈਟ ਫਿਊਚਰ ਅਕੈਡਮੀ ਦੇ ਵਿੱਚ ਹੈਗਾ ਨਾ, ਮੈਸੇਜ ਕਰ ਦਿਓ ਗਰੁੱਪ ਦੇ ਵਿੱਚ, ਮੈਂ ਤੁਹਾਨੂੰ ਉੱਥੇ ਆਪਣੇ ਆਪ ਹੀ ਕੰਟੈਕਟ ਕਰ ਲਾਂਗੀ, ਪਰਸਨਲ ਮੈਂ ਆਪਣਾ ਦੇ ਦੇਵਾਂਗੀ ਆਈਡੀ। ਓਕੇ ਜੀ। ਕੋਈ ਵੀ ਤੁਹਾਨੂੰ ਨੋਟਸ ਦੀ ਜ਼ਰੂਰਤ ਹੋਵੇ ਜਾਂ ਫਿਰ ਕੋਈ ਵੀ ਤੁਹਾਨੂੰ ਹੈਗਾ ਕਿ ਡਾਊਟ, ਤਾਂ ਤੁਸੀਂ ਉੱਥੇ ਕਲੀਅਰ ਕਰ ਸਕਦੇ ਹੋ। ਮੇਰਾ ਨੇਮ ਹਰਮਨਦੀਪ ਕੌਰ ਹੈ। ਨੈਕਸਟ ਆਪਣਾ ਹੈਗਾ ਪੱਚੀ, ਤੀਹ ਕੁਐਸਚਨ ਲੈ ਕੇ ਆਈ ਹਾਂ ਮੈਂ, ਪੱਚੀ ਹੋ ਚੁੱਕੇ ਨੇ ਤੇ ਪੰਜ ਕੁਐਸਚਨ ਰਹਿ ਗਏ। ਉਹਦੇ ਤੋਂ ਬਾਅਦ ਆਪਾਂ ਗੱਲਾਂ ਹੀ ਕਰਾਂਗੇ, ਪੱਕਾ ਪ੍ਰੋਮਿਸ। ਜੋ ਵੀ ਤੁਹਾਡੇ ਡਾਊਟ ਹੈਗੇ ਆ, ਬਸ ਪੰਜ ਕੁਐਸਚਨ ਕਰ ਲੈਣ ਦਿਓ, ਉਹਦੇ ਤੋਂ ਬਾਅਦ, ਕਿਉਂਕਿ ਜਿਹੜੇ ਬਾਅਦ ਵਿੱਚ ਰਿਕਾਰਡਿੰਗ ਵੇਖਦੇ ਆ ਨਾ, ਉਹ ਡਿਸਟਰੈਕਟ ਹੁੰਦੇ ਨੇ, ਉਹ ਕਹਿ ਦਿੰਦੇ ਨੇ ਕਿ ਤੁਸੀਂ ਗੱਲਾਂ ਕਰਦੇ ਹੋ ਵਿੱਚ। ਨੈਕਸਟ ਹੈਗਾ, Which river is the longest in the Peninsular Plateau? ਮਤਲਬ ਜਿਹੜਾ ਪ੍ਰਾਇਦੀਪੀ ਪਠਾਰ ਹੈਗਾ, ਪ੍ਰਾਇਦੀਪੀ ਪਠਾਰ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈਗੀ? ਕਿਹੜੀ ਹੈਗੀ ਹੈ ਦੱਸੋ? ਨਰਮਦਾ ਨਦੀ, ਗੋਦਾਵਰੀ ਨਦੀ, ਕ੍ਰਿਸ਼ਨਾ ਨਦੀ ਜਾਂ ਫਿਰ ਮਹਾਨਦੀ? ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਪ੍ਰਾਇਦੀਪ ਪਠਾਰ ਦੀ ਦੱਸਣੀ ਹੈਗੀ ਹੈ। ਵੈਸੇ ਤਾਂ ਆਪਾਂ ਨੂੰ ਪਤਾ ਹੀ ਹੈਗਾ ਕਿ ਗੰਗਾ ਨਦੀ ਹੈਗੀ ਆ, ਪਰ ਨਹੀਂ, ਆਪਾਂ ਕਿਹਦੀ ਦੱਸਣੀ ਆ? ਪ੍ਰਾਇਦੀਪ ਪਠਾਰ ਦੀ। ਤਾਂ ਪ੍ਰਾਇਦੀਪ ਪਠਾਰ ਦੀ ਸਭ ਤੋਂ ਲੰਬੀ ਨਦੀ ਗੋਦਾਵਰੀ ਨਦੀ ਹੈਗੀ ਹੈ। ਹਾਂਜੀ, ਤਾਂ ਰਾਈਟ ਆਨਸਰ ਕੀ ਹੋਏਗਾ? ਬੀ।
ਗੋਦਾਵਰੀ ਨਦੀ ਹੈਗੀ ਹੈ ਜਿਹੜੀ, ਇਹ ਭਾਰਤ ਦੀ ਸਭ ਤੋਂ ਲੰਬੀ ਨਦੀ ਹੈਗੀ ਹੈ ਤੇ ਜਿਸ ਦੀ ਲੰਬਾਈ ਚੌਦਾਂ ਸੌ ਪੈਂਹਠ ਕਿਲੋਮੀਟਰ ਹੈ। ਤਾਂ ਰਾਈਟ ਆਨਸਰ ਕੀ ਹੋਇਆ ਆਪਣਾ? ਬੀ। ਗੋਦਾਵਰੀ ਨਦੀ ਕੀ ਹੈ? ਆਪਣੀ ਸਭ ਤੋਂ ਲੌਂਗੈਸਟ ਰਿਵਰ ਹੈਗੀ ਹੈ ਤੇ ਇਹਦੀ ਲੰਬਾਈ ਪੁੱਛ ਲਿੱਤੀ ਜਾਂਦੀ ਹੈ ਤਾਂ ਕਿੰਨੀ ਹੋਗੀ? ਚੌਦਾਂ ਸੌ ਪੈਂਹਠ ਕਿਲੋਮੀਟਰ। ਨੈਕਸਟ ਆਪਣਾ ਹੈਗਾ, which hills form the southern tip of the Western Ghat? ਹੁਣ ਆਪਾਂ ਕਿਹੜੀਆਂ ਪਹਾੜੀ ਪੱਛਮੀ ਘਾਟ ਦਾ ਦੱਖਣੀ ਸਿਰਾ ਬਣਾਉਂਦੀਆਂ ਹਨ? ਕਿਹੜੀਆਂ ਬਣਾਉਂਦੀਆਂ ਹਨ? ਨੀਲਗਿਰੀ, ਅਨਾਮਲਾਈ ਜਾਂ ਫਿਰ ਇਲਾਇਚੀ ਪਹਾੜੀਆਂ ਜਾਂ ਫਿਰ ਪਲਾਨੀ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਂ ਜਿਹੜਾ ਆਪਣਾ ਰਾਈਟ ਆਨਸਰ ਹੈਗਾ ਉਹ ਕੀ ਹੈ? ਸੀ। ਇਹ ਜਿਹੜਾ ਆਪਣਾ ਇਲਾਇਚੀ ਪਹਾੜੀਆਂ ਨੇ, ਇਹ ਯੇਲਾਮਾਲਾ ਦੇ ਵਿੱਚ ਹੈਗੀਆਂ ਨੇ। ਇਹ ਕੇਰਲਾ ਤੇ ਤਮਿਲਨਾਡੂ ਦੇ ਵਿੱਚ ਸਥਿਤ ਹਨ। ਇਹ ਪੱਛਮੀ ਘਾਟ ਦਾ ਸਭ ਤੋਂ ਦੱਖਣੀ ਹਿੱਸਾ ਮੰਨਿਆ ਜਾਂਦਾ ਹੈਗਾ। ਤਾਂ ਆਪਣਾ ਰਾਈਟ ਆਨਸਰ ਕੀ ਹੋਇਆ? ਸੀ, ਇਲਾਇਚੀ ਦੀਆਂ ਪਹਾੜੀਆਂ, ਜੋ ਕਿ ਕੇਰਲ ਤੇ ਤਮਿਲਨਾਡੂ ਦੇ ਵਿੱਚ ਹੈਗੀਆਂ। ਤੇ ਕੇਰਲਾ ਤੇ ਤਮਿਲਨਾਡੂ ਆਪਣਾ ਕਿੱਥੇ ਹੈਗਾ? ਇਹ ਆਪਣਾ ਵੈਸਟਰਨ ਘਾਟ ਦੇ ਵਿੱਚ ਹੈਗਾ। ਓ ਸੌਰੀ, ਮੇਰਾ ਧਿਆਨ ਸਕਰੀਨ ਵੱਲ ਹੁੰਦਾ ਹੈ ਤੇ ਮੈਨੂੰ ਆਪਸ਼ਨ ਦਾ ਪਤਾ ਹੀ ਨਹੀਂ ਲੱਗਦਾ ਕੀ ਵਿਖ ਰਿਹਾ ਹੈ। The revenge of nature or ravines are characteristic of which plateau? ਮਤਲਬ ਕੁਦਰਤ ਦਾ ਬਦਲਾ ਜਾਂ ਖੱਡਾਂ ਕਿਸ ਪਠਾਰ ਦੀ ਵਿਸ਼ੇਸ਼ਤਾ ਹਨ? ਕੁਦਰਤ ਦਾ ਬਦਲਾ ਜਾਂ ਖੱਡਾਂ। ਹਾਂਜੀ, ਇਹ ਤਾਂ ਤੁਸੀਂ ਵੇਖ ਹੀ ਲਿਆ ਸੀਗਾ। ਤਾਂ ਇਹ ਕੀ ਹੈ? ਮਾਲਵਾ ਪਠਾਰ। ਇਹ ਕੁਐਸਚਨ ਤੁਹਾਨੂੰ ਪਤਾ ਮੈਂ ਕਿੱਥੇ ਵੇਖਿਆ ਸੀਗਾ? ਇਹ ਕੁਐਸਚਨ ਮੈਂ ਪੀ ਸੀ ਐਸ ਦਾ ਐਗਜ਼ਾਮ ਸੀਗਾ, ਉਹਦੇ ਵਿੱਚ ਵੇਖਿਆ ਸੀ। ਇਹ ਮੈਂ ਉੱਥੋਂ ਚੱਕਿਆ ਸੀਗਾ ਕਿਉਂਕਿ ਇਹ ਮੈਨੂੰ ਮਤਲਬ ਇੱਕ ਨਿਊ ਕਨਸੈਪਟ ਜਿਹਾ ਲੱਗਿਆ ਕਿ ਕੁਦਰਤ ਦਾ ਬਦਲਾ ਜਾਂ ਫਿਰ ਖੱਡਾਂ ਇਹ ਕਿਸ ਪਠਾਰ ਤੇ ਹੈਗੀਆਂ। ਤਾਂ ਇਹ ਆਪਣੇ ਕੀ ਆ? ਮਾਲਵਾ ਦਾ ਪਠਾਰ ਜਿਹੜਾ ਹੈਗਾ ਉੱਥੇ ਹੈ। ਪ੍ਰਾਇਦੀਪ ਪਠਾਰ ਦੇ ਅੰਦਰ ਇੱਕ ਕੀ ਹੈ? ਮਾਲਵਾ ਦਾ ਪਠਾਰ ਹੈ, ਉੱਥੇ ਸਥਿਤ ਹੈਗੀਆਂ। ਚੰਬਲ ਨਦੀ ਨੇ ਮਾਲਵਾ ਦੀ ਜਿਹੜੀ ਨਰਮ ਮਿੱਟੀ ਹੈ ਉਹਨੂੰ ਖੋਰ ਕੇ ਬੈੱਡਲੈਂਡ ਬਣਾ ਦਿੱਤਾ ਤੇ ਜਿਸ ਦੇ ਨਾਲ ਕੀ ਹੈ? ਖੱਡਾਂ ਬਣ ਗਿਆ, ਬੀੜ ਬਣ ਗਏ। ਤਾਂ ਬੀੜ ਬਣਨ ਦੇ ਨਾਲ ਫਿਰ ਇਹਨੂੰ ਕੀ ਕਿਹਾ ਜਾਣ ਲੱਗਿਆ? ਤਾਂ ਇਹਨੂੰ ਕੁਦਰਤ ਦਾ ਬਦਲਾ ਕਿਹਾ ਜਾਣ ਲੱਗਿਆ, ਕਿਉਂਕਿ ਇਹ ਮਤਲਬ ਆਪਣੇ ਆਪ ਤਾਂ ਬਦਲਿਆ ਨਹੀਂ। ਚੰਬਲ ਨਦੀ ਨੇ ਕੀ ਕੀਤਾ ਸੀਗਾ? ਜਦੋਂ ਨਦੀ ਵਹੀ ਉੱਥੇ ਆ ਕੇ, ਉੱਥੇ ਫਿਰ ਜਦੋਂ ਨਦੀ ਵਹਿੰਦੀ ਹੈਗੀ ਹੈ ਤਾਂ ਇੱਕਦਮ ਜਾ ਕੇ ਪਾਣੀ ਡਿੱਗਦਾ ਹੈ, ਤਾਂ ਉਹਨੂੰ ਕੀ ਕਿਹਾ ਜਾਂਦਾ ਹੈਗਾ? ਨਰਮ ਨੂੰ ਖੋਰ ਕੇ ਬਲੈਂਡ ਲੈਂਡ ਬਣਾ ਦਿੱਤੇ, ਖੱਡੇ ਬਣਾ ਦਿੱਤੇ, ਤੇ ਉਹਨੂੰ ਬੀੜ ਵੀ ਕਿਹਾ ਜਾਂਦਾ, ਖੱਡਾ ਵੀ ਕਿਹਾ ਜਾਂਦਾ।
ਸਿਸਟਰ, ਪਲੀਜ਼ ਇੱਕ ਗੱਲ ਸੁਣੋ ਕਿ ਮੈਂ ਤੁਹਾਨੂੰ ਇਸ ਤਰ੍ਹਾਂ, ਮਤਲਬ ਮੈਂ ਸੋਸ਼ਲ ਮੀਡੀਆ ਤੇ, YouTube ਤੇ ਆਪਣਾ ਫੋਨ ਨੰਬਰ ਦੇਵਾਂ, ਸਿਰਫ ਹੁਣ ਮੈਂ ਤੁਹਾਨੂੰ ਬੋਲ ਦੇਵਾਂ ਤਾਂ। ਮੈਡਮ ਜੀ, ਮੈਨੂੰ ਨਵਾਂ ਫੋਨ ਲੈ ਦਿਓ। ਅੱਛਾ ਜੀ, ਮੈਨੂੰ ਸਮਝ ਆਈ ਕਿ ਮੈਨੂੰ ਤੁਹਾਡਾ ਫੋਨ ਨੰਬਰ ਦੇ ਦਿਓ। Which of the following is not a part of Peninsular Plateau? ਮਤਲਬ ਹੇਠ ਲਿਖਿਆ ਵਿੱਚੋਂ ਕਿਹੜਾ ਪ੍ਰਾਇਦੀਪ ਪਠਾਰ ਦਾ ਹਿੱਸਾ ਨਹੀਂ ਹੈ? ਹੁਣ ਆਪਾਂ ਪ੍ਰਾਇਦੀਪ ਪਠਾਰ ਦਾ ਹਿੱਸਾ ਨਹੀਂ ਹੈ ਉਹ ਦੱਸਣਾ ਹੈ। ਅਰਾਵਲੀ ਪਹਾੜੀਆਂ, ਮਿਕਿਰ ਪਹਾੜੀਆਂ, ਪਟਕਾਈ ਪਹਾੜੀਆਂ ਤਾਂ ਜਯੰਤੀ ਦੀਆਂ ਪਹਾੜੀਆਂ। ਹਾਂਜੀ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਪਟਕਾਈ ਦੀਆਂ ਪਹਾੜੀਆਂ। ਪ੍ਰਾਇਦੀਪ ਪਠਾਰ ਦਾ ਅਰਾਵਲੀ ਵੀ ਹਿੱਸਾ ਹੈਗਾ, ਮਿਕੀਰ ਦੀਆਂ ਪਹਾੜੀਆਂ ਵੀ ਹਿੱਸਾ ਹੈਗੀਆਂ, ਜੈਂਤੀ ਦੀਆਂ ਪਹਾੜੀਆਂ ਵੀ ਹਿੱਸਾ ਹੈਗਾ, ਪਰ ਆਪਣੇ ਪਟਕਾਈ ਦੀਆਂ ਪਹਾੜੀਆਂ ਇਹ ਇਸ ਦਾ ਹਿੱਸਾ ਨਹੀਂ ਹੈ। ਇਹ ਪਟਕਾਈ ਦੀਆਂ ਪਹਾੜੀਆਂ ਕੀ ਹੈ? ਉੱਤਰ ਪੂਰਬ ਪੂਰਵਾਂਚਲ ਸ਼੍ਰੇਣੀ, ਜੋ ਕਿ ਹਿਮਾਲਿਆ ਦਾ ਹਿੱਸਾ ਹੈਗਾ, ਪਠਾਰ ਦਾ ਹਿੱਸਾ ਨਹੀਂ ਹੈ। ਨੈਕਸਟ ਹੈਗਾ, which river originates from the Amarkantak Plateau? Amarkantak ਪਠਾਰ ਤੋਂ ਕਿਹੜੀ ਨਦੀ ਨਿਕਲਦੀ ਹੈ? ਦੱਸੋ, ਇਸ ਦਾ ਰਾਈਟ ਆਨਸਰ ਕਿਹੜਾ ਹੋਏਗਾ? ਅਮਰਕੰਟਕ ਪਠਾਰ ਤੋਂ ਕਿਹੜੀ ਨਦੀ ਨਿਕਲਦੀ ਹੈ? ਨਰਮਦਾ ਨਦੀ, ਤਾਪਤੀ ਨਦੀ, ਗੋਦਾਵਰੀ ਨਦੀ ਜਾਂ ਫਿਰ ਕ੍ਰਿਸ਼ਨਾ ਨਦੀ। ਤਾਂ ਇਹ ਜਿਹੜੀ ਆਪਣੀ ਨਦੀ ਨਿਕਲਦੀ ਹੈ, ਉਹ ਕਿਹੜੀ ਨਿਕਲਦੀ ਹੈਗੀ ਹੈ? ਨਰਮਦਾ ਨਦੀ, ਕਿਉਂਕਿ ਨਰਮਦਾ ਸਭ ਤੋਂ ਲੌਂਗੈਸਟ ਹੈਗੀ ਹੈ। ਤਾਂ ਨਰਮਦਾ ਨਦੀ ਦਾ ਜਿਹੜਾ ਉਦਗਮ ਹੈ, ਉਹ ਆਂਧਰ ਪ੍ਰਦੇਸ਼ ਦੇ ਵਿੱਚੋਂ ਹੁੰਦਾ ਹੈ, ਜੋ ਕਿ ਅਮਰਕੰਟਕ ਦੀਆਂ ਪਹਾੜੀਆਂ ਤੋਂ ਹੁੰਦਾ ਹੈ। ਤਾਂ ਰਾਈਟ ਆਨਸਰ ਕੀ ਹੋਇਆ? ਏ। ਤਿੰਨ ਪਾ ਕੇ ਫਰੈਂਡ ਨੂੰ ਰਲ ਮਿਲ ਚਲਾਉਣ। ਹਾਂਜੀ। The average elevation of the Western Ghat is, ਮਤਲਬ ਪੱਛਮੀ ਘਾਟ ਦੀ ਔਸਤ ਉਚਾਈ ਕਿੰਨੀ ਹੈਗੀ ਹੈ? ਤਾਂ ਜਿਹੜੀ ਔਸਤ ਉਚਾਈ ਹੈਗੀ ਉਹ ਕਿੰਨੀ ਹੈਗੀ ਹੈ? ਛੇ ਸੌ ਮੀਟਰ, ਨੌ ਸੌ ਤੋਂ ਛੇ ਸੋਲਾਂ ਸੌ ਮੀਟਰ। ਓਕੇ ਜੀ, ਦੋ ਹਜ਼ਾਰ ਤੋਂ ਤਿੰਨ ਹਜ਼ਾਰ ਮੀਟਰ ਜਾਂ ਫਿਰ ਲੈਸ ਦੈਨ ਪੰਜ ਸੌ ਮੀਟਰ। ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਹੋਏਗਾ? ਤਾਂ ਜਿਹੜੇ ਪੱਛਮੀ ਘਾਟ ਦੀ ਔਸਤ ਉਚਾਈ ਦੀ ਗੱਲ ਕਰੀਏ ਐਵਰੇਜ ਦੀ, ਤਾਂ ਐਵਰੇਜ ਆਪਣੀ ਕਿੰਨੀ ਹੈਗੀ ਹੈ? ਨੌ ਸੌ ਤੋਂ ਸੋਲਾਂ ਸੌ ਮੀਟਰ। ਹਾਂਜੀ, ਇਹ ਸੰਦੀਪ ਵੀਰ ਜੀ ਹੀ ਨੇ।
ਪੱਛਮੀ ਘਾਟ ਕੀ ਹੈ? ਪੂਰਬੀ ਘਾਟ, ਜੋ ਕਿ ਛੇ ਸੌ ਮੀਟਰ ਨਾਲੋਂ ਕਾਫੀ ਉੱਚੇ ਹਨ, ਜਿਨ੍ਹਾਂ ਦੀ ਔਸਤ ਉਚਾਈ ਕਿੰਨੀ ਹੈਗੀ ਹੈ? ਨੌ ਸੌ ਤੋਂ ਸੋਲਾਂ ਸੌ ਮੀਟਰ ਹੈ। ਹਾਂਜੀ, ਅੱਜ ਆਪਣੇ ਜਿਹੜੇ ਐਮਸੀਕਿਊ ਨੇ ਉਹ ਇੱਥੇ ਹੀ ਖਤਮ ਹੁੰਦੇ ਨੇ। ਹਾਂਜੀ, ਹੁਣ ਤੁਹਾਡੇ ਜੋ ਵੀ ਡਾਊਟ ਨੇ ਉਹ ਤੁਸੀਂ ਦੱਸ ਸਕਦੇ ਹੋ, ਕੀ ਡਾਊਟ ਨੇ ਤੁਹਾਡੇ? ਜੀਓਗ੍ਰਾਫੀ ਤੋਂ ਰਿਲੇਟਡ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਜੇ ਹੋਰ ਵੀ ਕੋਈ ਕੁਐਸਚਨ ਪੁੱਛਣਾ ਹੈ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ। ਆਪਣੀ ਜਿਹੜੀ ਕਲਾਸ ਹੈਗੀ ਆ ਉਹ ਖਤਮ ਹੋ ਚੁੱਕੀ ਆ। ਓਕੇ ਜੀ। ਤੁਸੀਂ ਇੱਕ ਵਾਰ ਉੱਥੇ ਬ੍ਰਾਈਟ ਫਿਊਚਰ ਅਕੈਡਮੀ ਵਾਲਾ ਜਿਹੜਾ ਟੈਲੀਗ੍ਰਾਮ ਗਰੁੱਪ ਹੈਗਾ, ਉਹਦੇ ਤੇ ਮੈਸੇਜ ਕਰ ਦਵੋ ਤੇ ਹਾਂਜੀ, ਤੁਹਾਡੀ ਹੈਲਪ ਮੈਂ ਜ਼ਰੂਰ ਕਰਾਂਗੀ। ਤੁਹਾਨੂੰ ਨੋਟਸ ਵੀ ਦੇਵਾਂਗੀ, ਤੁਹਾਨੂੰ ਪ੍ਰੈਕਟਿਸ ਦੇ ਲਈ ਵੀ, ਮਤਲਬ ਤੁਸੀਂ ਕਲਾਸ ਲਗਾ ਲਿਆ ਕਰੋ, ਤੁਹਾਨੂੰ ਇਹ ਇੱਥੇ ਵੀ ਮਿਲ ਜਾਣਗੇ। ਓਕੇ ਜੀ। ਹਾਂਜੀ। ਮੈਂ ਹੁਣ ਸੀ ਟੈਟ ਦੇ ਪੀ ਵਾਈ ਕਿਊ ਸੀਰੀਜ਼ ਹੈਗੀ ਹੈ ਜਿਹੜੀ, ਉਹ ਸਟਾਰਟ ਕਰਨ ਲੱਗੀ ਹਾਂ। ਜਿਹੜੀ ਅੱਜ ਆਪਾਂ ਸੀ ਡੀ ਪੀ ਸ਼ੁਰੂ ਕਰਨ ਲੱਗੇ ਹਾਂ, ਉਹਦੇ ਤੇ ਇਸੇ ਕਰਕੇ ਟਾਈਮ ਲੱਗ ਰਿਹਾ ਹੈਗਾ, ਕਿਉਂਕਿ ਉਹਦਾ ਜਿਹੜਾ ਕੰਟੈਂਟ ਆ ਉਹ ਮੈਨੂੰ ਬਾਈਲਿੰਗੁਅਲ ਬਣਾਉਣਾ ਪੈ ਰਿਹਾ। ਸੀ ਟੈਟ ਮੈਂ ਕਦੇ ਵੀ ਮਤਲਬ ਉਹਦੇ 'ਚ ਨਹੀਂ ਹੁੰਦਾ, ਪੰਜਾਬੀ 'ਚ ਨਹੀਂ ਹੁੰਦਾ। ਇਸ ਕਰਕੇ ਮੈਨੂੰ ਹੁਣ ਇਹ ਹੈ ਕਿ ਪੀ ਵਾਈ ਕਿਊ ਨਾਲ ਬੱਚਿਆਂ ਦੀ ਬੋਲ ਬਹੁਤ ਹੈਲਪ ਹੋ ਜਾਂਦੀ ਹੈ, ਤੇ ਮੈਂ ਪੀ ਵਾਈ ਕਿਊ ਸ਼ੁਰੂ ਕਰਾਂ ਤਾਂ ਕਿ ਜਿਹੜੇ ਬੱਚੇ ਹੁਣ ਫੈਬ ਦੇ ਅੰਦਰ ਛੇ ਫੈਬ ਨੂੰ ਐਗਜ਼ਾਮ ਹੈ, ਤੇ ਪਹਿਲਾਂ ਆਪਾਂ ਪੀ ਵਾਈ ਕਿਊ ਕੰਪਲੀਟ ਕਰਕੇ ਉਹਦੇ ਤੋਂ ਬਾਅਦ ਉਹਦੇ ਤੋਂ ਰਿਲੇਟਡ ਆਪਾਂ ਨੂੰ ਹਿੰਟ ਮਿਲ ਜਾਏਗਾ। ਹਿੰਟ ਮਿਲਣ ਤੋਂ ਬਾਅਦ ਫਿਰ ਆਪਾਂ ਕੀ ਕਰਾਂਗੇ? ਸ਼ੁਰੂ ਕਰਾਂਗੇ ਪ੍ਰੈਕਟਿਸ। ਤਾਂ ਸਭ ਤੋਂ ਪਹਿਲਾਂ ਮੈਨੂੰ ਇਹ ਹੈ ਕਿ ਬੱਚਿਆਂ ਦੀ ਹੈਲਪ ਦੇ ਲਈ ਪੀ ਵਾਈ ਕਿਊ ਲੈ ਕੇ ਆਂਦਾ ਜਾਵੇ। ਤਾਂ ਸਭ ਤੋਂ ਪਹਿਲਾਂ ਜਿਹੜਾ ਸੀ ਟੈਟ ਦਾ ਐਗਜ਼ਾਮ ਹੋਇਆ ਸੀਗਾ, ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਇਆ ਸੀ। ਤਾਂ ਦੋ ਹਜ਼ਾਰ ਗਿਆਰਾਂ ਵਾਲਾ ਜਿਹੜਾ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ ਤੇ ਦੋ ਹਜ਼ਾਰ ਚੌਵੀ ਤੱਕ ਆਪਾਂ ਆਵਾਂਗੇ। ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕਰਨ ਲੱਗੇ ਹਾਂ ਬੈਕ ਤੋਂ, ਤੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਫਿਰ ਬਾਰਾਂ, ਤੇਰਾਂ, ਚੌਦਾਂ, ਇਸ ਤਰ੍ਹਾਂ ਆਪਾਂ ਕਰਦੇ ਜਾਵਾਂਗੇ। ਜਿੰਨੇ ਵੀ ਮਤਲਬ ਸੈੱਟ ਹੈਗੇ ਆ, ਆਪਾਂ ਪੂਰਾ ਕਰਦੇ ਜਾਵਾਂਗੇ। Thank you ਜੀ, thank you so much Sukhmandeep Kaur sister. ਬਾਕੀ ਤੁਸੀਂ ਉੱਥੇ ਮੈਸੇਜ ਕਰ ਲਓ ਗਰੁੱਪ ਤੇ, ਤਾਂ ਮੈਂ ਤੁਹਾਨੂੰ ਆਪਣੇ ਨੋਟਸ ਵਗੈਰਾ ਜੋ ਵੀ ਹੈਗੇ ਆ ਉਹ ਪ੍ਰੋਵਾਈਡ ਕਰਵਾ ਦੂੰਗੀ। Don't worry. ਹੁਣ ਸੈਸ਼ਨ the and ਕਰ ਦਈਏ।
ਹਾਂਜੀ। ਹਾਂਜੀ, ਜ਼ਰੂਰ। ਤੁਹਾਨੂੰ ਕਿਸੇ ਤੋਂ ਵੀ ਕੋਈ ਵੀ ਚੀਜ਼ ਮਤਲਬ ਹੈ ਪ੍ਰੋਬਲਮ, ਤਾਂ ਤੁਸੀਂ ਉੱਥੇ ਦੱਸ ਦਵੋ ਤੇ ਮੈਂ ਪੱਕਾ ਤੁਹਾਡਾ ਕਰੂੰਗੀ। ਹੁਣ ਆਪਾਂ ਸੈਸ਼ਨ ਐਂਡ ਕਰਨ ਲੱਗੇ ਹਾਂ। Thank you so much. ਤੁਸੀਂ ਸਾਨੂੰ ਸਪੋਰਟ ਕਰਨ ਕਰ ਰਹੇ ਹੋ, ਅਸੀਂ ਤੁਹਾਨੂੰ ਵੀ ਸਪੋਰਟ ਕਰਾਂਗੇ। ਤੁਹਾਡੀ ਸਪੋਰਟ ਹੀ ਸਾਡੇ ਲਈ ਕੀ ਹੈ, ਮੋਟੀਵੇਸ਼ਨ ਦਾ ਕੰਮ ਕਰਦੀ ਹੈ। ਤੇ ਐਸੇ ਕਰਕੇ ਮੈਨੂੰ ਇਹ ਲੱਗਿਆ ਕਿ ਸੀ ਟੈਟ ਦੇ ਪੀ ਵਾਈ ਕਿਊ ਹੈਗੇ ਆ। ਹਾਂਜੀ। ਹਾਂਜੀ, thank you ਜੀ, thank you so much.